ਦੇਖੋ, ਤੁਸੀਂ ਸਾਰੇ ਬੜੇ ਜ਼ਿੰਮੇਵਾਰ ਪੱਤਰਕਾਰ ਸਾਹਿਬਾਨ ਬੈਠੇ ਹੋ। ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਤੇ ਜਿਹੜੀ ਵਿਜੀਲੈਂਸ ਦੀ ਰੇਡ ਹੋਈ ਹੈ, ਇਹ ਰੇਡ ਦਾ ਜਿੰਨਾ ਵੀ ਇਹਦੀ ਨਿੰਦਿਆ ਕੀਤੀ ਜਾਵੇ ਉਨਾ ਹੀ ਘੱਟ ਹੈ। ਦੇਖੋ, ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ, ਸਿਸੋਦੀਆ ਸਾਹਿਬ, ਜੋ ਖੁਦ ਇੱਕ ਸਜ਼ਾ ਯਾਫਤਾ ਦਿੱਲੀ ਦੇ ਨਕਾਰੇ ਤੇ ਫਟਕਾਰੇ ਲੀਡਰ ਨੇ ਔਰ ਖੁਦ ਇਹ ਵੱਡੇ ਵੱਡੇ ਪਰਚਿਆਂ ਤੇ, ਵੱਡੇ ਵੱਡੇ ਘੋਟਾਲਿਆਂ ਦੇ ਵਿੱਚ ਲਿਪਤ ਨੇ ਔਰ ਅ, ਜ਼ਮਾਨਤਾਂ ਤੇ ਆਏ ਹੋਏ ਨੇ, ਜ਼ਮਾਨਤਾਂ ਤੇ ਆਏ ਹੋਏ ਨੇ। ਅੱਜ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਤੇ ਰੇਡ ਕਰਕੇ ਸਵੇਰੇ ਤੀਹ ਬੰਦਿਆਂ ਨੇ ਬਿਨਾਂ ਕਿਸੇ ਸਰਚ ਵਾਰੰਟ ਦੇ, ਬਿਨਾਂ ਕਿਸੇ ਅਰੈਸਟ ਵਾਰੰਟ ਦੇ ਉਹਨਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਤੇ ਹਮਲਾ ਅ, ਜਿਹੜਾ ਉਹ ਰੇਡ ਕਰਕੇ ਇਹ ਗੱਲ ਨੂੰ ਦਰਸਾਇਆ ਹੈ ਕਿ ਪੰਜਾਬ ਦੇ ਅੰਦਰ ਅਗਰ ਕੋਈ ਵੀ ਵਿਰੋਧੀ ਧਿਰ ਦਾ ਵੱਡਾ ਲੀਡਰ ਜਾਂ ਆਮ ਵਰਕਰ ਅਗਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜਾਂ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨਾਕਾਮੀਆਂ ਨੂੰ ਸ਼ੀਸ਼ਾ ਕਰਨਾ ਚਾਹੇਗਾ ਤਾਂ ਉਹਦਾ ਹਾਲ ਜਿਹੜਾ ਹੈ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਅ, ਵਰਗਾ ਹੋਵੇਗਾ। ਪੁਲਿਸ ਦੀਆਂ ਰੇਡਾਂ ਕੀਤੀਆਂ ਜਾਂਦੀਆਂ ਨੇ, ਵਿਜੀਲੈਂਸ ਦੀਆਂ ਰੇਡਾਂ ਕੀਤੀਆਂ ਜਾਂਦੀਆਂ ਨੇ। ਔਰ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਧਰਤੀ ਤੇ ਕਿਸੇ ਨੂੰ ਦਬਾ ਕੇ ਨਹੀਂ ਚੱਲਿਆ ਜਾ ਸਕਦਾ। ਸਾਡੇ ਪੁਰਖਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਸੀ ਮੁਗਲਾਂ ਨੇ ਤੇ ਅੰਗਰੇਜ਼ਾਂ ਨੇ, ਪਰ ਉਹਨਾਂ ਦਾ ਹਸ਼ਰ ਵੀ ਤੁਸੀਂ ਵੇਖਿਆ। ਔਰ ਅੱਜ ਜਿਹੜਾ ਤੁਸੀਂ ਅਹ, ਵਿਰੋਧੀ ਧਿਰ ਦੇ ਲੀਡਰ ਸਾਹਿਬਾਨਾਂ ਦੇ ਭਾਵੇਂ, ਦੇਖੋ, ਸਿਆਸਤ ਦੇ ਵਿੱਚ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਪਰ ਭਾਵੇਂ ਖਹਿਰਾ ਸਾਹਿਬ ਨੇ, ਭਾਵੇਂ ਅੱਜ ਬਿਕਰਮਜੀਤ ਸਿੰਘ ਮ- ਮਜੀਠੀਆ ਨੇ, ਉਹਨਾਂ ਦੇ ਘਰ ਤੇ ਰੇਡ ਕਰਨਾ ਔਰ ਉਹਨਾਂ ਦੇ ਬੱਚੇ, ਛੋਟੇ-ਛੋਟੇ ਬੱਚੇ, ਉਹਨਾਂ ਦੀ ਵਾਈਫ ਜਿਹੜੀ ਹੈ ਔਰ ਚੁਣੀ ਨੁਮਾਇੰਦਾ ਐਮਐਲਏ ਦੀ, ਪੰਜਾਬ ਦੀ ਇੱਕ ਚੁਣੀ ਨੁਮਾਇੰਦਾ, ਲੋਕਾਂ ਦੀ ਚੁਣੀ ਨੁਮਾਇੰਦਾ ਹੈ ਉਹ, ਉਹਨਾਂ ਦੇ ਘਰ ਤੇ ਰੇਡ ਕਰਨਾ, ਇਸ ਗੱਲ ਦੀ ਘੋਰ ਨਿੰਦਿਆ ਕੀਤੀ ਜਾਂਦੀ ਹੈ ਔਰ ਇਹਨੂੰ ਮਿਨੀ ਐਮਰਜੈਂਸੀ ਦਾ ਨਾਮ ਦਿੱਤਾ ਜਾਂਦਾ ਹੈ। ਇਹ ਮਿੰਨੀ ਐਮਰਜੈਂਸੀ ਹੈ ਭਾਈ ਸਾਹਿਬ, ਇਹ ਅ, ਪੱਤਰਕਾਰ ਸਾਹਿਬ, ਇਹ ਮਿੰਨੀ ਐਮਰਜੈਂਸੀ ਹੈ ਵੀ ਅਗਰ ਪੰਜਾਬ ਦੇ ਅੰਦਰ ਕੋਈ ਵੀ ਹੁਕਮਰਾਨ ਸਰਕਾਰ ਦੇ ਖਿਲਾਫ ਗੱਲ ਕਰੇਗਾ ਤਾਂ ਉਹਦਾ ਜਿਹੜੇ ਉਹਦੀ ਗੱਲ ਨੂੰ ਦਬਾਉਣ ਦੀ ਖਾਤਰ ਉਹਦੇ ਤੇ ਜ਼ਬਰ ਜ਼ੁਲਮ ਤੇ ਤਸ਼ੱਦਦ ਕੀਤਾ ਜਾਊਗਾ। ਔਰ ਮੈਂ ਇਸ ਗੱਲ ਦੀ ਅ, ਗੱਲ ਦੀ ਘੋਰ ਨਿੰਦਿਆ ਕਰਦਾ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਅ, ਜਿਹੜੀ ਰੇਡ ਹੋਈ ਹੈ ਉਸ ਦੀ ਘੋਰ ਨਿੰਦਿਆ ਕਰਦਾ। ਅਜਿਹਾ ਅ, ਕਰਤੱਵ ਜਿਹੜੀ ਹੈ ਪੰਜਾਬ ਦੀ ਹੁਕਮਰਾਨ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਔਰ ਜੇ ਇਹ ਆਪਦੀ ਗੱਲ ਤੋਂ ਬਾਜ਼ ਨਾ ਆਏ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇਹਨਾਂ ਨੂੰ ਇਹਦਾ ਵੱਡਾ ਖਮਿਆਜਾ ਭੁਗਤਣਾ ਪਏਗਾ ਔਰ ਪੰਜਾਬ ਦਾ ਆਵਾਮ ਤੇ ਪੰਜਾਬ ਦੀ ਜਨਤਾ ਇਹਦਾ ਮੂੰਹ ਤੋੜਵਾਂ ਜਵਾਬ ਦੇਗੀ।